ਵਿਕਟੋਰੀਆ ਸਟੇਟ ਵਿਖੇ ਪੁਲਿਸ ਵੱਲੋਂ ਛਾਪੇਮਾਰੀ ਕਰਕੇ ਇੱਕ ਵੱਡੀ ਰਕਮ ਸਣੇ ਚੌਦਾਂ ਲੋਕਾਂ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਪ੍ਰੈਸ ਵਾਰਤਾ ਰਾਹੀਂ ਡੀਐਸਪੀ ਡੀ ਜਗਦੀਸ਼ ਰਾਜ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਬੀਤੀ ਰਾਤ ਉਹਨਾਂ ਨੂੰ ਇੱਕ ਜਾਣਕਾਰੀ ਮਿਲੀ ਸੀ, ਜਿਸ ਦੇ ਚਲਦਿਆਂ ਸੀਆਈਏ ਸਟਾਫ ਨੇ ਸ਼ਾਹਪੁਰਕੰਡੀ ਪੁਲਿਸ ਦੇ ਨਾਲ ਰਲ ਕੇ ਵਿਕਟੋਰੀਆ ਸਟੇਟ ਵਿਖੇ ਰੇਡ ਕੀਤੀ ਤੇ ਜਿਸ ਦੇ ਤਹਿਤ ਉਹਨਾਂ ਨੇ ਚੌਦਾਂ ਲੋਕਾਂ ਨੂੰ ਕਾਬੂ ਕੀਤਾ ਤੇ ਉਹਨਾਂ ਕੋਲੋਂ ਲਗਭਗ ਚਾਰ ਲੱਖ ਰੁਪਏ ਦੀ ਰਿਕਵਰੀ ਤੇ ਨਾਲ ਉਹਨਾਂ ਨੇ ਸੱਤ ਅੱਠ ਤਾਸ਼ ਦੀਆਂ ਗੱਡੀਆਂ ਤੇ ਮੋਬਾਈਲ ਫੋਨ ਵੀ ਬਰਾਮਦ ਕੀਤੇ। ਉਹਨਾਂ ਨੇ ਕਿਹਾ ਕਿ ਹਾਲਾਂਕਿ ਜਿਹੜਾ ਬੰਦਾ ਇਹ ਜੂਏ ਦਾ ਕੰਮ ਕਰਦਾ ਸੀ ਉਹ ਫਰਾਰ ਸੀ, ਇੱਕ ਹੋਰ ਵੀ ਉਹਦੇ ਨਾਲ ਆਰੋਪੀ ਜਿਹੜਾ ਸੀ ਉਹ ਵੀ ਫਰਾਰ ਸੀ, ਪਰ ਪੁਲਿਸ ਵੱਲੋਂ ਉਹਨਾਂ ਦੀ ਭਾਲ ਵੀ ਜਾਰੀ ਹੈ ਤੇ ਉਹਨਾਂ ਨੂੰ ਬਹੁਤ ਜਲਦ ਕਾਬੂ ਵੀ ਕਰ ਲਿੱਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਗੈਂਬਲਿੰਗ ਐਕਟ ਦੇ ਤਹਿਤ ਇਹਨਾਂ ਚੌਦਾਂ ਲੋਕਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੀ ਜਾਣਕਾਰੀ ਆਕਾਸ਼ ਵਾਸੀ ਵਿਕਟੋਰੀਆ ਸਟੇਟ, ਕਰਨ ਸਿੰਘ ਵਾਸੀ ਜਸਵਾਲੀ, ਵਿਕਰਾਂਤ ਵਾਸੀ ਅਖਰੋਟਾ, ਜਨਮੇਜ ਸਿੰਘ ਵਾਸੀ ਬਾੜ ਸਾਹਿਬ, ਰਾਘਵ ਵਾਸੀ ਸ਼ਾਹਪੁਰਕੰਡੀ, ਸੁਖਵਿੰਦਰ ਸਿੰਘ ਵਾਸੀ ਕਟਾਰੂ ਚੱਕ, ਤਰਸੇਮ ਸਿੰਘ ਵਾਸੀ ਹਰਿਆਲ, ਮੁਕੇਸ਼ ਕੁਮਾਰ ਵਾਸੀ ਕੋਟਲੀ ਮੁਗਲਾਂ, ਕਾਰਤਿਕ ਮਹਾਜਨ ਵਾਸੀ ਸ਼ਾਹਪੁਰਕੰਡੀ, ਵਿਪਨ ਕੁਮਾਰ ਵਾਸੀ ਜੁਗਿਆਲ, ਅੰਕੁਸ਼ ਵਰਮਾ ਵਾਸੀ ਜੁਗਿਆਲ, ਰਜਿੰਦਰ ਕੁਮਾਰ ਵਾਸੀ ਸ਼ਾਹਪੁਰਕੰਡੀ, ਰਾਜਕੁਮਾਰ ਵਾਸੀ ਨੱਥੂ ਨਗਰ ਪਠਾਨਕੋਟ, ਮੱਖਣ ਸਿੰਘ ਵਾਸੀ ਪੱਚੋ ਚੱਕ ਦੇ ਨਾਂ ਸ਼ਾਮਿਲ ਹਨ।
ਐਸਐਸਪੀ ਮਾਨਯੋਗ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ ਭੈੜੇ ਪੁਰਸ਼ਾਂ ਦੇ ਖਿਲਾਫ, ਇਸੇ ਅ, ਕੜੀ ਤਹਿਤ ਕੱਲ ਸੀਆਈਏ ਸਟਾਫ ਦੇ ਵਿੱਚ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਵਿਕਟੋਰੀਆ ਸਟੇਟ ਦੇ ਵਿੱਚ ਇੱਕ ਘਰ ਦੇ ਵਿੱਚ ਅ, ਕਾਫੀ ਜਿਹੜੇ ਮੁੰਡੇ ਜਿਹੜੇ ਆ ਇਕੱਠੇ ਹੋ ਕੇ ਜੂਆ ਖੇਡ ਰਹੇ ਨੇ, ਜਿਨ੍ਹਾਂ ਦੇ ਉੱਤੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਸਟਾਫ ਨੇ ਜਾ ਕੇ ਸ਼ਾਹਪੁਰ ਕੰਡੀ ਥਾਣੇ ਦੀ ਪੁਲਿਸ ਨੂੰ ਨਾਲ ਲੈ ਕੇ ਵਿਕਟੋਰੀਆ ਸਟੇਟ 'ਚ ਅ, ਰੇਡ ਕੀਤਾ ਸੀ, ਜਿੱਥੋਂ ਇਹਨਾਂ ਨੂੰ ਅ, ਬਾਰਾਂ ਬੰਦੇ ਜਿਹੜੇ ਆ ਉਹ ਇਹਨਾਂ ਨੇ ਅਰੈਸਟ ਕਰ ਲਏ ਤੇ ਇੱਕ ਬੰਦਾ ਜਿਹੜਾ ਉੱਥੋਂ ਭੱਜ ਗਿਆ ਸੀ। ਤੇ ਜਿਹੜਾ ਅ, ਘਰ ਦਾ ਜਿਹੜਾ ਮਾਲਕ ਸੀ, ਜਿਹੜਾ ਆਪਣੇ ਘਰ ਦੇ ਵਿੱਚ ਜੂਆ ਖਿਡਾ ਰਿਹਾ ਸੀ, ਉਹਨਾਂ ਸਾਰਿਆਂ ਦੇ ਖਿਲਾਫ ਜਿਹੜੀ ਗੈਂਬਲਿੰਗ ਐਕਟ ਦੇ ਤਹਿਤ ਅਸੀਂ ਪਰਚਾ ਰਜਿਸਟਰ ਕਰਕੇ ਅਗਲੀ ਜਿਹੜੀ ਕਾਰਵਾਈ ਆ ਉਹ ਸ਼ੁਰੂ ਕਰ ਦਿੱਤੀ ਹੈ ਜੀ।
ਟੋਟਲ ਸਰ ਕਿੰਨੇ ਬੰਦਿਆਂ ਦੇ ਪਰਚੇ ਰਜਿਸਟਰ?
ਇਹ ਟੋਟਲ ਚੌਦਾਂ ਬੰਦਿਆਂ ਤੇ ਪਰਚਾ ਰਜਿਸਟਰ ਹੋਇਆ ਜੀ।
ਸਰ, ਕਿ ਕੀ ਕੁਛ ਉਹਨਾਂ ਕੋਲੋਂ ਬਰਾਮਦ ਕੀਤਾ ਗਿਆ ਬਾਅਦ?
ਇਹਨਾਂ ਕੋਲੋਂ ਕਰੀਬ ਚਾਰ ਲੱਖ ਰੁਪਈਏ ਐਂਡ ਦਸ ਬਾਰਾਂ ਜਿਹੜੀਆਂ ਉੱਥੋਂ ਤਾਸ਼ਾਂ ਜਿਹੜੀਆਂ ਨੇ, ਪਲੱਸ ਇਹਨਾਂ ਦੇ ਜਿਹੜੇ ਮੋਬਾਈਲ ਨੇ ਉਹ ਬਰਾਮਦ ਹੋਏ ਨੇ ਜੀ।
ਇਹਨਾਂ ਨੂੰ ਕੋਈ ਮੇਨ ਸਰਗਨਾ ਸੀ ਜਿਹੜਾ ਖਿਡਵਾ ਰਿਹਾ ਸੀ?
ਇਹ ਕੱਲ ਇੱਥੋਂ ਸ਼ਾਹਪੁਰ ਕੰਡੀ ਦਾ ਇੱਕ ਮੁੰਡਾ ਸੀ, ਉਹਨੇ ਸਾਰੇ ਟੈਲੀਫੋਨ ਕਰਕੇ ਬੁਲਾ ਲਿਆ ਸੀ। ਉਹਨੇ ਹੀ ਕਮਰਾ ਉੱਥੇ ਅ, ਜਿਹੜਾ ਅ, ਜੂਆ ਖੇਡਣ ਵਾਲਾ ਸਥਾਨ ਜਿਹੜਾ ਆ ਉਹ ਹੀ ਉਹਨੇ ਹੀ ਅਰੇਂਜ ਕੀਤਾ ਸੀ ਸਾਰਾ।